Hallelujah, hallelujah, hallelujah. Thank you, Jesus. Thank you, Father. Thank you, Jesus. ਪਿਤਾ, ਪੁੱਤਰ ਤੇ ਪਵਿੱਤਰ ਆਤਮਾ, ਅਸੀਂ ਤੁਹਾਡਾ thanks ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ, ਦਇਆ ਦੇ ਸਾਗਰ ਜੀ, ਪਵਿੱਤਰ ਆਤਮਾ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਆਉਣ ਜਾਣ 'ਚ ਸਾਡੀ ਮਦਦ, ਸਾਡੀ ਸਹਾਇਤਾ ਕੀਤੀ। ਸੁੰਦਰ ਸ਼ਾਮ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ, ਕਿਸੇ ਗੱਲ ਦੀ ਚਿੰਤਾ ਨਾ ਕਰ, ਹਰ ਗੱਲ ਵਿੱਚ ਅਰਦਾਸ, ਬੇਨਤੀ ਤੇ ਧੰਨਵਾਦ ਕਰ। ਪ੍ਰਭੂ ਜੀ, ਅਸੀਂ ਹਰ ਗੱਲ ਵਿੱਚ ਪਿਤਾ ਅਰਦਾਸ, ਬੇਨਤੀ ਤੇ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਮੇਰੇ ਪਰਮੇਸ਼ਰ ਯਹੋਵਾ, ਜਿੰਨੇ ਵੀ ਜਿੰਨੇ ਇਸ ਪ੍ਰਾਰਥਨਾ ਨੂੰ ਸੁਣਨ, ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਦਇਆ ਵਾਲਾ ਹੱਥ ਉਹਨਾਂ ਦੇ ਉੱਪਰ ਆਵੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਖੁਦਾ ਬਾਪ, ਉਹਨਾਂ ਦੇ ਹਰ ਇੱਕ ਪਿਤਾ ਮਾਰਗ ਨੂੰ ਓਪਨ ਕਰ ਮੇਰੇ ਪਿਆਰੇ ਪ੍ਰਭੂ ਜੀ। ਮੈਂ ਪਿਤਾ ਪਰਮੇਸ਼ਰ, ਜਿੰਨੇ ਵੀ ਜਿੰਨੇ ਰੋਗੀ ਨੇ, ਮੈਂ ਰੋਗੀਆਂ ਦੇ ਲਈ ਪ੍ਰਾਰਥਨਾ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਇੱਕ ਇੱਕ ਜਣੇ ਨੂੰ ਛੂ ਲੇ ਮੇਰੇ ਪਿਆਰੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਸੀਂ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ। ਜਿੱਦਾਂ ਪਿਤਾ ਤੁਹਾਡੇ ਵਚਨ 'ਚ ਲਿਖਿਆ ਹੈ, ਯਹੋਵਾ ਮੇਰੀ ਪ੍ਰਾਰਥਨਾ ਨੂੰ ਸੁਣ ਅਤੇ ਮੇਰੀ ਦੁਹਾਈ ਤੇਰੇ ਤੱਕ ਅੱਪੜੇ। ਮੇਰੇ ਪਰਮੇਸ਼ਰ ਯਹੋਵਾ ਖੁਦਾ ਬਾਪ, ਜਿੰਨੇ ਵੀ ਲਾਚਾਰ ਨੇ, ਬਿਮਾਰ ਨੇ, ਦੁਖੀ ਨੇ, ਉਹਨਾਂ ਲਈ ਮੈਂ ਪ੍ਰਾਰਥਨਾ ਕਰਦੀ ਹਾਂ, ਤੁਹਾਡਾ ਆਤਮਾ ਉਹਨਾਂ ਨੂੰ ਛੂ ਲੇ ਮੇਰੇ ਪਰਮੇਸ਼ਰ। ਹਰ ਇੱਕ ਦੁੱਖ, ਰੋਗ, ਉਹਨਾਂ ਦੀ ਬਿਮਾਰੀ 'ਚ ਆਊਟ ਕਰਦੀ ਯੀਸ਼ੂ ਦੇ ਨਾਮ 'ਚ। ਜਿੰਨੇ ਵੀ ਤੁਸੀਂ ਯੀਸ਼ੂ ਦੇ ਨਾਮ 'ਚ ਬਿਮਾਰ ਜੇ, ਆਪਣੇ ਆਪ ਨੂੰ ਚੈੱਕ ਕਰੋ, ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂ ਰਿਹਾ, ਤੁਸੀਂ ਚੰਗੇ ਹੋਣ ਜਾ ਰਹੇ ਯੀਸ਼ੂ ਦੇ ਨਾਮ 'ਚ। ਬੁਖਾਰ, ਜ਼ੁਕਾਮ, ਇਨਫੈਕਸ਼ਨ, ਐਲਰਜੀ ਤੁਹਾਡੇ ਜੀਵਨ 'ਚ ਆਊਟ ਹੋਣ ਜਾ ਰਹੀ ਹੈ। ਤੁਸੀਂ ਕਿਹਾ ਵੀ ਪਰਮੇਸ਼ਰ ਨੇ ਕਿਹਾ, ਮੈਂ ਤੇਰੇ ਬਿਮਾਰੀ ਵਾਲੇ ਬਿਸਤਰੇ ਨੂੰ ਲਿਟਾ ਕੇ ਵਿਛਾਵਾਂਗਾ, ਵਿਛਾਣ ਜਾ ਰਿਹਾ ਉਹ ਤੁਹਾਨੂੰ ਚੰਗਾ ਕਰਨ ਜਾ ਰਿਹਾ। ਤੁਸੀਂ ਚੰਗੇ ਹੋਣ ਜਾ ਰਹੇ ਯੀਸ਼ੂ ਦੇ ਨਾਮ 'ਚ। ਮੈਂ ਤੁਹਾਡੇ ਤੇ ਘੋਸ਼ਣਾ ਕਰਦੀ, ਤੁਸੀਂ ਚੰਗੇ ਹੋਣ ਜਾ ਰਹੇ ਯੀਸ਼ੂ ਦੇ ਨਾਮ 'ਚ। ਮੇਰੇ ਪਿਆਰੇ ਪ੍ਰਭੂ ਜੀ, ਇੱਕ ਇੱਕ ਜਣੇ ਨੂੰ ਛੂਹਣ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਇਹਨਾਂ ਦੀ ਬੋਡੀ ਚੋਂ ਹਰ ਇੱਕ ਦਰਦ ਆਊਟ ਹੋ ਜੇ, ਗਿਲਟੀਆਂ, ਰਸੌਲੀਆਂ ਆਊਟ ਹੋ ਜੇ ਯੀਸ਼ੂ ਤੁਹਾਡੇ ਪਵਿੱਤਰ ਨਾਮ ਦੇ ਵਿੱਚ। ਛੂ ਲੀਜੀਏ ਪ੍ਰਭੂ ਜੀ, ਛੂ ਲੀਜੀਏ। ਆਪਣੇ ਸਵਰਗੀ ਦੂਤਾਂ ਨੂੰ ਕਹੀਏ, ਛੂ ਲੀਜੀਏ, ਜਾਓ ਸਵਰਗੀ ਦੂਤੋ, ਯੀਸ਼ੂ ਦੇ ਨਾਮ ਦੇ ਵਿੱਚ ਇੱਕ ਇੱਕ ਨੂੰ ਛੂ ਲਓ, ਇੱਕ ਇੱਕ ਜਣੇ ਨੂੰ ਛੂ ਲਓ, ਛੂ ਲਓ ਯੀਸ਼ੂ ਦੇ ਨਾਮ ਦੇ ਵਿੱਚ। ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਨੂੰ ਚੰਗਿਆਂ ਕਰਨ ਦੇ ਲਈ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਤੁਸੀਂ ਇਹਨਾਂ ਤੇ ਦਇਆ ਕੀਤੀ ਪ੍ਰਭੂ, ਮੈਂ ਤੁਹਾਡੀ ਤਾਰੀਫ ਕਰਦੀ ਹਾਂ। ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਮੇਰੇ ਪਿਤਾ, ਮੇਰੇ ਯਹੋਵਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ ਹੈ, ਮੰਗੋ ਤੇ ਦਿੱਤਾ ਜਾਏਗਾ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਮੰਗਦੀ ਹਾਂ ਇਹਨਾਂ ਲਈ ਖੁਦਾ ਬਾਪ ਆਸ਼ੀਸ਼ ਨੂੰ, ਬਰਕਤ ਨੂੰ, ਚੰਗਿਆਈ ਨੂੰ ਛੂ ਲੀਜੀਏ ਮੇਰੇ ਪਿਆਰੇ ਪ੍ਰਭੂ ਜੀ, ਨੂੰ ਚੰਗਾ ਕਰ ਦੀਜੀਏ ਮੇਰੇ ਪਿਤਾ।
ਮੇਰੇ ਪਿਆਰੇ ਪ੍ਰਭੂ ਜੀ, ਤੁਹਾਡੇ ਵਚਨ 'ਚ ਲਿਖਿਆ, ਨਾ ਡਰ, ਨਾ ਘਬਰਾ, ਮੈਂ ਸੈਨਾ ਦੇ ਯਹੋਵਾ ਤੇਰੇ ਨਾਲ ਨਾਲ ਹਾਂ। ਸੱਚਮੁੱਚ ਪ੍ਰਭੂ, ਤੁਸੀਂ ਸਾਡੇ ਨਾਲ ਨਾਲ ਜੇ ਪ੍ਰਭੂ ਜੀ। ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਵਚਨ 'ਚ ਲਿਖਿਆ ਹੈ, ਜਦ ਤੂੰ ਵਿਸ਼ਵਾਸ ਨਾਲ ਪ੍ਰਾਰਥਨਾ ਕਰੇ ਤੇ ਪ੍ਰਤੀਤ ਕਰ ਲਈ ਵੀ ਹੋ ਚੁੱਕਿਆ ਤੇ ਹੋ ਚੁੱਕਿਆ। ਮੈਂ ਪਰਮੇਸ਼ਰ ਤੁਹਾਡੀ ਦਾਸਨੀ ਇਹਨਾਂ ਤੇ ਘੋਸ਼ਣਾ ਕੀਤੀ, ਮੈਂ ਵਿਸ਼ਵਾਸ ਵੀ ਕੀਤਾ ਪ੍ਰਭੂ, ਤੁਸੀਂ ਇੱਕ ਇੱਕ ਜਣੇ ਨੂੰ ਛੂ ਚੁੱਕੇ ਜੇ, ਇੱਕ ਇੱਕ ਜਣੇ ਉੱਤੇ ਦਇਆ ਕਰ ਚੁੱਕੇ ਜੇ। ਇਹਨਾਂ ਦਾ ਦੁੱਖ ਰੋਗ ਇਹਨਾਂ ਦੇ ਜੀਵਨ ਨੂੰ ਛੱਡ ਕੇ ਜਾ ਰਿਹਾ ਹੈ। ਇਹ ਫਿਰ ਤੋਂ ਪਿਤਾ ਪਰਮੇਸ਼ਰ ਤੇਰੀ ਮਹਿਮਾ ਲਈ ਤਿਆਰ ਹੋ ਚੁੱਕੇ ਨੇ, ਇਹ ਟੈਸਟਮਨੀਆਂ ਨੇ ਤਿਆਰ ਹੋ ਚੁੱਕੇ ਨੇ ਪ੍ਰਭੂ ਜੀ। ਮੈਂ ਪਿਤਾ ਤੁਹਾਡਾ ਧੰਨਵਾਦ ਕਰਦੀ ਹਾਂ, ਮੈਂ ਤੁਹਾਡੀ ਤਾਰੀਫ ਕਰਦੀ ਹਾਂ ਮੇਰੇ ਪਿਆਰੇ ਪ੍ਰਭੂ ਜੀ। ਮੁਬਾਰਕ ਹੈ ਪਰਮੇਸ਼ਰ ਜਿਸ ਨੇ ਮੇਰੀ ਪ੍ਰਾਰਥਨਾ ਨੂੰ ਰੱਦ ਨਹੀਂ ਕੀਤਾ, ਨਾ ਆਪਣੀ ਦਇਆ ਮੇਰੇ ਤੋਂ ਰੋਕੀ। ਸੱਚਮੁੱਚ ਯਹੋਵਾ ਪਰਮੇਸ਼ਰ ਤੁਸੀਂ ਮੁਬਾਰਕ ਜੇ। ਮੇਰੇ ਯਹੋਵਾ ਪਰਮੇਸ਼ਰ, ਤੁਸੀਂ ਖੁਦਾ ਬਾਪ ਸਾਡੀ ਪ੍ਰਾਰਥਨਾ ਨੂੰ ਸੁਣਨ ਵਾਲੇ ਪਰਮੇਸ਼ਰ ਜੇ ਪਿਤਾ। ਮੈਂ ਤੁਹਾਡਾ thanks ਕਰਦੀ, ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਪ੍ਰਭੂ, ਤੂੰ ਕਿਰਪਾਲੂ ਤੇ ਦਿਆਲੂ ਪਰਮੇਸ਼ਰ ਹੈ ਪਿਤਾ, ਜਿੱਦਾਂ ਤੁਹਾਡੇ ਵਚਨ 'ਚ ਲਿਖਿਆ, ਤੁਸੀਂ ਮਰੋਗੇ ਨਹੀਂ, ਜੀਓਗੇ, ਮੇਰੇ ਕੰਮਾਂ ਦਾ ਵਰਣਨ ਕਰੋਗੇ। ਯਹੋਵਾ ਨੇ ਬਹੁਤ ਤਾੜਿਆ ਪਰ ਮੌਤ ਦੇ ਹਵਾਲੇ ਨਹੀਂ ਕੀਤਾ। ਮੇਰੇ ਪਰਮੇਸ਼ਰ ਯਹੋਵਾ, ਇਹਨਾਂ ਦੀ ਬਿਮਾਰੀਆਂ, ਲਾਚਾਰੀਆਂ, ਸ਼ਰਮਿੰਦਗੀ, ਲੱਜਾ ਇਹਨਾਂ ਦੇ ਜੀਵਨ ਚੋਂ ਖਤਮ ਕੀਤੀ ਗਈ ਹੈ। ਮੈਂ ਤੁਹਾਡਾ thanks ਕਰਦੀ ਹਾਂ ਪ੍ਰਭੂ ਜੀ, ਇਹਨਾਂ ਨੂੰ ਛੂਹਣ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਇਹਨਾਂ ਉੱਤੇ ਦਇਆ ਕਰਨ ਦੇ ਲਈ ਪ੍ਰਭੂ। ਤੇਰੀ ਦਇਆ, ਤੇਰਾ ਫਜ਼ਲ, ਤੇਰਾ ਅਨੁਗ੍ਰਹਿ ਮੇਰੇ ਪਿਆਰੇ ਪ੍ਰਭੂ ਜੀ। ਯਹੋਵਾ, ਤੇਰੇ ਵਚਨ 'ਚ ਲਿਖਿਆ, ਤੂੰ ਕਹੇ ਨਾ ਡਰ, ਨਾ ਘਬਰਾ, ਮੈਂ ਤੇਰੇ ਅੰਗ ਸੰਗ ਹਾਂ। ਸੱਚਮੁੱਚ ਯਹੋਵਾ ਪਰਮੇਸ਼ਰ, ਜਿੰਨੇ ਵੀ ਜਿੰਨੇ ਵਿਸ਼ਵਾਸ ਨਾਲ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਆਤਮਾ ਉਹਨਾਂ ਨੂੰ ਛੂ ਰਿਹਾ, ਛੂ ਲਿਆ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਮੈਂ ਆਪਣੇ ਸਾਰੇ ਦਿਲ ਨਾਲ ਤੁਹਾਨੂੰ ਪੁਕਾਰਿਆ ਹੈ, ਯਹੋਵਾ ਮੈਨੂੰ ਉੱਤਰ ਦੇ। ਸੱਚ ਮੇਰੇ ਪਰਮੇਸ਼ਰ ਯਹੋਵਾ, ਮੈਂ ਕਹਿੰਦੀ ਮੈਨੂੰ ਉੱਤਰ ਦੇ ਮੇਰੇ ਪਿਤਾ ਪਰਮੇਸ਼ਰ ਯਹੋਵਾ। ਇਹਨਾਂ ਤੇ ਦਇਆ ਕਰ ਮੇਰੇ ਪਿਆਰੇ ਪ੍ਰਭੂ ਜੀ, ਤੇਰੀ ਦਇਆ ਵਾਲਾ ਹੱਥ ਇਹਨਾਂ ਦੇ ਉੱਪਰ ਆਵੇ ਮੇਰੇ ਪਿਆਰੇ ਪ੍ਰਭੂ ਜੀ। ਹਰ ਇੱਕ ਸ਼ਰਮਿੰਦਗੀ, ਲੱਜਾ ਇਹਨਾਂ ਦੇ ਜੀਵਨ 'ਚ ਇਸੇ ਘੜੀ ਆਊਟ ਹੋ ਜੇ, ਇਸੇ ਘੜੀ ਹਰ ਇੱਕ ਸ਼ਰਮਿੰਦਗੀ ਇਹਨਾਂ ਦੇ ਜੀਵਨ 'ਚ ਆਊਟ ਹੋ ਜੇ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਇਹਨਾਂ ਨੂੰ ਛੂਹਣ ਦੇ ਲਈ, ਇਹਨਾਂ ਦੇ ਜੀਵਨ 'ਚ ਕਾਰਜ ਕਰਨ ਦੇ ਲਈ ਮੇਰੇ ਯਹੋਵਾ। ਯਹੋਵਾ ਪਰਮੇਸ਼ਰ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੇ ਪਿਤਾ। ਤੁਹਾਡੀ ਦਇਆ ਸਦਾ ਦੀ ਮੇਰੇ ਪਿਆਰੇ ਪ੍ਰਭੂ ਜੀ। ਮੈਂ ਆਪਣੇ ਹੱਥ ਤੁਹਾਡੇ ਵੱਲ ਅੱਡੇ ਨੇ। ਮੇਰੀ ਜਾਨ ਸੁੱਕੀ ਧਰਤੀ ਵਾਂਗੂ ਤੁਹਾਡੀ ਤਿਹਾਈ। ਛੇਤੀ ਕਰ, ਹੇ ਯਹੋਵਾ, ਮੈਨੂੰ ਉੱਤਰ ਦੇ। ਮੇਰੀ ਆਤਮਾ ਬਸ ਹੋ ਚੱਲੀ ਏ। ਆਪਣਾ ਮੂੰਹ ਮੇਰੇ ਤੋਂ ਨਾ ਲੁਕਾ, ਕਿਤੇ ਮੈਂ ਗੋਰ ਵਿੱਚ ਉੱਤਰ ਵਰਗਾ ਨਾ ਹੋ ਜਾਵਾਂ। ਮੇਰੇ ਯਹੋਵਾ ਪਰਮੇਸ਼ਰ, ਮੈਂ ਪ੍ਰਾਰਥਨਾ ਕਰਦੀ ਹਾਂ ਯਹੋਵਾ, ਜਿੰਨੇ ਵੀ ਜਿੰਨੇ ਖੁਦਾਵੰਦ ਤੈਨੂੰ ਪੁਕਾਰ ਰਹੇ ਰੂਹ ਸੱਚਾਈ ਨਾਲ, ਤੇਰਾ ਆਤਮਾ ਇੱਕ ਇੱਕ ਜਣੇ ਨੂੰ ਛੂ ਲੇ, ਇੱਕ ਇੱਕ ਜਣੇ ਤੇ ਦਇਆ ਕਰੇ, ਇੱਕ ਇੱਕ ਜਣੇ ਤੇ ਰਹਿਮਤ ਕਰੇ ਮੇਰੇ ਪਰਮੇਸ਼ਰ। ਛੂ ਲੀਜੀਏ ਖੁਦਾਵੰਦ, ਹਰ ਇੱਕ ਦੁੱਖ, ਹਰ ਇੱਕ ਬਿਮਾਰੀ ਇਹਨਾਂ ਦੇ ਜੀਵਨ ਚੋਂ ਇਸੇ ਘੜੀ ਆਊਟ ਹੋ ਜੇ।
ਆਊਟ ਹੋ ਜੇ। ਗਿਲਟੀਆਂ ਰਸੌਲੀਆਂ ਆਊਟ ਹੋ ਜੇ। ਗੁਪਤ ਜੋ ਰੋਗ ਨੇ ਆਊਟ ਹੋਣ ਯਿਸੂ ਦੇ ਨਾਮ 'ਚ। ਮੇਰੇ ਯਹੋਵਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣਿਆ ਮੇਰੇ ਯਹੋਵਾ। ਮੈਂ ਪਿਤਾ ਇੱਕ ਇੱਕ ਜੀਅ ਨੂੰ ਤੁਹਾਡੇ ਜਿੰਦਾ ਲਹੂ ਦੇ ਵਿੱਚ ਕਵਰ ਕਰਦੀ ਹਾਂ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡੀ ਤਾਰੀਫ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। God bless you all.